ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਹੈ। ਅਸੀਂ ਉਹਨਾਂ ਦੇ ਬੇਗਮਪੁਰਾ ਵਸਾਓ ਦੇ ਸੰਕਲਪ ਦੇ ਨਾਲ ਪੂਰਨ ਸਹਿਮਤੀ ਦਰਸਾਉਂਦੇ ਹੋਏ ਇਹ ਆਰਜ਼ੂ ਕਰਦੇ ਹਾਂ ਕਿ ਸਮੁੱਚਾ ਸਮਾਜ ਇੱਕ ਅਜਿਹਾ ਸਮਾਜ ਸਿਰਜਣ ਦੇ ਵਿੱਚ ਕਾਮਯਾਬ ਹੋਊਗਾ ਜਿਹਦੇ ਵਿੱਚ ਕਿਸੇ ਨੂੰ ਕੋਈ ਗਮ ਨਹੀਂ ਹੋਊਗਾ, ਦੁੱਖ ਨਹੀਂ ਹੋਊਗਾ, ਤਕਲੀਫ ਨਹੀਂ ਹੋਊਗੀ। ਤੇ ਉਹਨਾਂ ਨੇ ਜਿਹੜੀ ਜਾਤ ਦੇ ਨਾਂ ਦੇ ਉੱਤੇ ਉਹਨਾਂ ਨੂੰ ਦੁਰਕਾਰਿਆ ਜਾਂਦਾ ਹੈ ਲੋਕਾਂ ਨੂੰ, ਉਹਨਾਂ ਨੇ ਉਸ ਜਾਤ ਨੂੰ ਬੜੇ ਸਤਿਕਾਰ ਦਾ ਥਾਂ ਦਿੱਤਾ ਹੈ। ਤੇ ਅਸੀਂ ਸਮਝਦੇ ਹਾਂ ਕਿ ਜਿੱਥੇ ਇਹ ਜਾਤ ਪਾਤ ਖਤਮ ਹੋਵੇ, ਉੱਥੇ ਨਾਲ ਦੀ ਨਾਲ ਇਹ ਊਚ ਨੀਚ ਦਾ ਭੇਦਭਾਵ ਵੀ ਖਤਮ ਹੋਵੇ, ਵੱਡੇ ਛੋਟੇ ਦਾ ਭੇਦਭਾਵ ਵੀ ਖਤਮ ਹੋਵੇ। ਤੇ ਅਸੀਂ ਉਹਨਾਂ ਦੇ ਇਸ ਸੰਕਲਪ ਨੂੰ ਦੁਬਾਰਾ ਦੁਹਰਾਉਂਦੇ ਹਾਂ। ਤੇ ਜਿਹੜਾ UGC ਨੇ ਪਿੱਛੇ ਜਿਹੜੇ ਰੈਗੂਲੇਸ਼ਨ ਲਿਆਂਦੇ ਸੀ, ਉਹਦੇ 'ਚ ਸੀ ਸਮਾਨਤਾ ਦੀ ਗੱਲ ਵੀ ਬਰਾਬਰ ਮੰਨੇ ਜਾਣ ਸਮਾਜ ਦੇ ਅੱਡ ਅੱਡ ਹਿੱਸੇ, ਜਿਨ੍ਹਾਂ ਨੂੰ ਨਾਲ ਵਿਤਕਰਾ ਹੋ ਰਿਹਾ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ, ਉਹ ਵਿਤਕਰਾ ਖਤਮ ਹੋਵੇ। ਤੇ ਉਹਦੇ ਖਿਲਾਫ ਜਿਹੜੀ ਆਵਾਜ਼ ਉੱਠੀ ਤੇ ਜੋ ਸੁਪਰੀਮ ਕੋਰਟ ਨੇ ਕੀਤਾ, ਉਹਦੇ ਨਾਲ ਲੱਗਦਾ ਇਹ ਹੈ ਵੀ ਅਜੇ ਇਹ ਘਰ ਬਹੁਤ ਦੂਰ ਹੈ, ਇਹਦੇ ਲਈ ਲੰਬੀ ਲੜਾਈ ਲੜਨੀ ਪੈਣੀ ਹੈ। ਜਿਹੜੀ ਬਰਾਬਰਤਾ ਦੀ ਲੜਾਈ ਹੈ, ਸਾਰੇ ਇਨਸਾਨ ਬਰਾਬਰ ਹੋਣ, ਇਸ ਲੜਾਈ ਨੂੰ ਗਾਹਾਂ ਤੋਰਨ ਦੀ ਲੋੜ ਹੈ। ਅਸੀਂ ਅੱਜ ਦੇਸ਼ ਦੀਆਂ 10 ਕੇਂਦਰੀ ਟਰੇਡ ਯੂਨੀਅਨਾਂ ਤੇ ਬਹੁਤ ਸਾਰੀਆਂ ਆਜ਼ਾਦ ਫੈਡਰੇਸ਼ਨਾਂ ਦੇ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ ਹੈ ਕਿ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਨੇ ਜਿਹੜਾ ਪਿੱਛੇ ਇੱਕ ਲੇਬਰ ਕਾਨੂੰਨਾਂ ਦੇ ਬਾਰੇ 'ਚ ਇੱਕ ਰਿਟ ਚੱਲਦੀ ਸੀ, ਉਸ ਦੇ ਦੌਰਾਨ ਕੀਤੀਆਂ ਟਿੱਪਣੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਗਰੋਥ ਹੈ ਦੇਸ਼ ਦੀ, ਜਿਹੜੀ ਤਰੱਕੀ ਹੈ, ਉਹਦੇ ਵਿੱਚ ਟਰੇਡ ਯੂਨੀਅਨਾਂ ਦੀਆਂ ਹੜਤਾਲਾਂ ਜ਼ਿੰਮੇਵਾਰ ਨੇ। ਤੇ ਉਹਨਾਂ ਨੇ ਜਿਹੜੇ ਘਰੇਲੂ ਵਰਕਰ ਨੇ ਉਹਨਾਂ ਨੂੰ ਵਰਕਰ ਮੰਨਣ ਤੋਂ ਇਨਕਾਰ ਕੀਤਾ, ਜਦ ਕਿ ਅੰਤਰਰਾਸ਼ਟਰੀ ਲੇਬਰ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਇਹਨਾਂ ਘਰੇਲੂ ਵਰਕਰਾਂ ਨੂੰ ਵੀ ਵਰਕਰ ਮੰਨਦੀ ਹੈ ਤੇ ਉਹਨਾਂ ਦੇ ਜਿਹੜੇ ਰਾਈਟਸ ਹੈ, ਉਹਨਾਂ ਦੇ ਜਿਹੜੇ ਹੱਕ ਹਕੂਕ ਹੈ, ਉਹਨਾਂ ਦੀ ਪ੍ਰੋਟੈਕਸ਼ਨ ਦੀ ਗੱਲ ਕਰਦੀ ਹੈ। ਦੇਸ਼ ਦੀਆਂ ਕੇਂਦਰੀ ਟਰੇਡ ਯੂਨੀਅਨਾਂ ਨੇ ਤੇ ਆਜ਼ਾਦ ਫੈਡਰੇਸ਼ਨਾਂ ਨੇ ਮਾਨਯੋਗ ਚੀਫ ਜਸਟਿਸ ਸਾਹਿਬ ਦੀਆਂ ਇਹਨਾਂ ਟਿੱਪਣੀਆਂ ਦਾ ਸਖਤ ਨੋਟਿਸ ਲਿਆ ਤੇ ਉਹਦੀ ਮਜ਼ੱਮਤ ਕੀਤੀ ਹੈ ਤੇ ਦੱਸਿਆ ਕਿ ਦੇਸ਼ ਜਿਹੜਾ ਹੈ ਉਹ ਸੰਵਿਧਾਨ ਅਨੁਸਾਰ ਚੱਲਦਾ ਤੇ ਸੰਵਿਧਾਨ ਦੇ ਵਿੱਚ ਇਹਨਾਂ ਵਰਕਰਾਂ ਦੇ ਰਾਈਟ ਪ੍ਰੋਟੈਕਟਡ ਨੇ।
ਤੇ ਜੇ ਵਰਕਰ ਨੇ ਕਿਤੇ ਲੋੜ ਪੈਣ ਤੇ ਹੜਤਾਲ ਨਹੀਂ ਕਰਨੀ, ਤਾਂ ਫਿਰ ਅਜਿਹੇ ਵਿਕਾਸ ਜਿਹੜੇ ਦੇ ਵਿੱਚ ਸਿਰਫ ਕਾਰਪੋਰੇਟਾਂ ਦਾ ਵਿਕਾਸ ਹੁੰਦਾ ਹੋਵੇ, ਉਸ ਵਿਕਾਸ ਨੂੰ ਕਿਹੜਾ ਫੋੜੇ ਤੇ ਲਾਉਣਾ ਕਿਸੇ ਨੇ? ਸੋ ਉਸ ਵਿਕਾਸ ਦੇ ਵਿੱਚੋਂ ਉਹਨਾਂ ਵਰਕਰਾਂ ਦਾ ਵੱਡਾ ਯੋਗਦਾਨ ਹੈ ਤੇ ਉਹਦੇ ਚੋਂ ਉਹਨਾਂ ਨੂੰ ਉਹਨਾਂ ਦੇ ਯੋਗਦਾਨ ਦਾ ਹਿੱਸਾ ਮਿਲਣਾ ਚਾਹੀਦਾ ਹੈ। ਜੇ ਨਹੀਂ ਮਿਲਦਾ ਤਾਂ ਉਹ ਹੜਤਾਲ ਕਰਦੇ ਆ ਤਾਂ ਉਹ ਵਾਜਬ ਹੈ। ਸੋ ਮਾਨਯੋਗ ਚੀਫ ਜਸਟਿਸ ਸਾਹਿਬ ਦੇ ਅਜਿਹੀਆਂ ਬਿਆਨ, ਅਜਿਹੀਆਂ ਟਿੱਪਣੀਆਂ ਇਹ ਦੇਸ਼ ਦੇ ਸੰਵਿਧਾਨ ਦੀ ਵੀ ਉਲੰਘਣਾ ਨੇ, ਉਹਦੀ ਵੀ ਤੋਹੀਨ ਨੇ। ਅਸੀਂ ਸਮਝਦੇ ਹਾਂ ਕਿ ਕਿਸੇ ਅਜਿਹੇ ਅਹੁਦੇ ਤੇ ਬੈਠੇ, ਜਿਹੜਾ ਕਿ ਸੰਵਿਧਾਨ ਨੂੰ ਪ੍ਰੋਟੈਕਟ ਕਰਨ ਦਾ ਅਹੁਦਾ ਹੈ, ਉਹਦੇ ਤੇ ਬੈਠੇ ਵਿਅਕਤੀ ਵੱਲੋਂ ਅਜਿਹੀਆਂ ਟਿੱਪਣੀਆਂ ਬੜੀਆਂ ਗੈਰ ਜ਼ਿੰਮੇਵਾਰ ਨੇ। ਅਸੀਂ ਅੱਜ ਕੱਲ੍ਹ ਜਿਹੜਾ ਮਾਨਯੋਗ ਹਾਈ ਕੋਰਟ ਹੈ, ਪੰਜਾਬ ਤੇ ਹਰਿਆਣਾ ਹਾਈ ਕੋਰਟ, ਉਸ ਨੇ ਕੱਲ੍ਹ ਇੱਕ ਆਪਣੇ ਆਪ ਨੋਟਿਸ ਲੈ ਕੇ ਹਰਿਆਣੇ ਦੀ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿੱਤੀ ਸੀਗੀ। ਪਹਿਲਾਂ ਜਿਹੜੀਆਂ ਮੋਰਨੀ ਹਿਲਸ ਹੈ ਇੱਥੇ ਨਾਲ ਹੀ ਚੰਡੀਗੜ੍ਹ ਦੇ ਨੇੜੇ ਪੰਚਕੂਲਾ ਦੇ ਲਾਗੇ, ਇਹਨਾਂ ਮੋਰਨੀ ਹਿਲਸ ਦੇ ਵਿੱਚ ਜਿਹੜਾ ਏਰੀਆ ਉਹ ਬਹੁਤ ਜ਼ਿਆਦਾ ਇੱਕ ਫੋਰੈਸਟ ਹੈ ਏਰੀਆ, ਜੰਗਲਾਤ ਦਾ ਏਰੀਆ ਹੈ, ਤੇ ਉਹਨੂੰ ਪ੍ਰੋਟੈਕਟਡ ਫੋਰੈਸਟ ਡਿਕਲੇਅਰ ਕਰਾਉਣ ਲਈ ਬੜੇ ਲੰਬੇ ਸਮੇਂ ਤੋਂ 2017 ਤੋਂ ਇੱਕ ਰਿਟ ਚੱਲੀ ਆ ਰਹੀ ਸੀ ਹਾਈ ਕੋਰਟ 'ਚ। ਉਸ ਰਿਟ ਦਾ ਫੈਸਲਾ ਪਿੱਛੇ 20 ਜੂਨ 2025 ਨੂੰ ਮਾਨਯੋਗ ਹਾਈ ਕੋਰਟ ਨੇ ਕਰਦਿਆਂ ਹੋਇਆਂ ਹਰਿਆਣੇ ਨੂੰ ਦਿਸ਼ਾ ਨਿਰਦੇਸ਼ ਦਿੱਤਾ ਸੀ ਕਿ ਉਹ ਇਸ ਨੂੰ 31 ਦਸੰਬਰ ਤੋਂ ਪਹਿਲਾਂ ਪਹਿਲਾਂ ਇਹਦੀ ਨੋਟੀਫਿਕੇਸ਼ਨ ਕਰਨ, ਤੇ ਜਦੋਂ ਵੀ ਤਰੀਕਾਂ ਪਈਆਂ, ਉਹਨਾਂ ਤਰੀਕਾਂ ਦੇ ਉੱਤੇ ਇੱਕ ਜਾਂ ਦੂਜੇ ਬਹਾਨੇ ਦੇ ਨਾਲ ਇਸ ਗੱਲ ਨੂੰ ਟਾਲਿਆ ਗਿਆ। ਕੱਲ੍ਹ ਹਾਈ ਕੋਰਟ ਨੇ ਹਰਿਆਣੇ ਦਾ ਜਿਹੜਾ ਫੋਰੈਸਟ ਦਾ ਸੈਕਟਰੀ ਹੈਗਾ, ਉਸ ਨੂੰ ਹਦਾਇਤ ਕੀਤੀ ਹੈ ਕਿ ਉਹ ਇਹ ਜਲਦੀ ਤੋਂ ਜਲਦੀ ਕਰੇ ਤੇ ਬਹਾਨੇਬਾਜ਼ੀ ਛੱਡੇ ਤੇ ਇਹ ਜਿਹੜਾ ਏਰੀਆ ਇਹਨੂੰ ਪ੍ਰੋਟੈਕਟਡ ਫੋਰੈਸਟ ਦੇ ਤੌਰ ਤੇ ਡਿਕਲੇਅਰ ਕੀਤਾ ਜਾਵੇ ਤੇ ਡਿਮਾਰਕੇਟ ਕੀਤਾ ਜਾਵੇ ਵੀ ਕਿਹੜਾ ਕਿਹੜਾ ਏਰੀਆ ਇਹਦੇ ਵਿੱਚ ਸ਼ਾਮਲ ਹੈ। ਇਹਦੇ ਪਿੱਛੇ ਜਿਹੜੇ ਖਣਨ ਮਾਫੀਆ, ਜੰਗਲਾਤ ਦੀ ਕਟਾਈ ਦਾ ਮਾਫੀਆ ਤੇ ਹੋਰ ਜਿਹੜੇ ਜੰਗਲੀ ਜੀਵਾਂ ਦੇ ਸ਼ਿਕਾਰ ਕਰਨ ਵਾਲਾ ਮਾਫੀਆ ਤੇ ਹੋਰ ਸਾਰੇ ਮਾਫੀਆ ਇਹਨਾਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਪਿੱਛੇ ਅੜਿੱਕੇ ਹੁੰਦੇ ਹੈ ਕਿ ਉਹ ਆਪਣੀਆਂ ਮਨਮੌਜਾਂ ਕਰਦੇ ਹੈ, ਤਾਂ ਕਿ ਜੇ ਪ੍ਰੋਟੈਕਟਡ ਹੋਇਆ ਤਾਂ ਉਹਨਾਂ ਨੂੰ ਸਜ਼ਾਵਾਂ ਹੋਣਗੀਆਂ, ਕੋਈ ਹੋਰ ਗੱਲ ਹੋਊਗੀ। ਉਹਦੇ ਤੋਂ ਹਰਿਆਣਾ ਸਰਕਾਰ ਉਸ ਲੌਬੀ ਦੇ ਅੱਗੇ ਝੁਕਦੀ ਹੈ ਜਿਹੜੇ ਕੁਦਰਤ ਨੂੰ ਬਚਾਉਣ ਦੇ ਜਿਹੜੇ ਸਾਧਨ ਨੇ, ਜੀਵ ਜੰਤੂਆਂ ਨੂੰ ਬਚਾਉਣ ਦੇ ਜਿਹੜੀ ਉਪਰਾਲੇ ਹੈ, ਉਹਨਾਂ ਤੋਂ ਅੱਡ ਅੱਡ ਸਰਕਾਰਾਂ ਹਮੇਸ਼ਾ ਆਪਣੀ ਜਿਹੜਾ ਉਹ ਕੰਨੀ ਕਤਰਾਉਂਦੀਆਂ ਰਹਿੰਦੀਆਂ ਨੇ।
ਇੱਕ ਹੋਰ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਸ਼੍ਰੀ ਅਜੀਤ ਪਵਾਰ ਜੀ ਕੁਝ ਦਿਨ ਪਹਿਲਾਂ ਜਿਹੜੇ ਹੈ ਉਹ ਇੱਕ ਪਲੇਨ ਕ੍ਰੈਸ਼ ਦੇ ਵਿੱਚ ਚਾਰ ਜਣੇ ਹੋਰ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਬੜਾ ਦੁਖਦਾਈ ਮੌਤ ਹੈ, ਅਸੀਂ ਉਸ ਮੌਤ 'ਤੇ ਦੁੱਖ ਪ੍ਰਗਟ ਕਰਦੇ ਹਾਂ। ਅਤੇ ਜਿਸ ਤਰੀਕੇ ਨਾਲ ਉੱਥੇ ਰਾਜਨੀਤਿਕ ਪਾਲਾਬੰਦੀ ਹੋਈ ਹੈ ਹੁਣ ਅਤੇ ਉਸ ਮੌਤ ਤੋਂ ਪਹਿਲਾਂ, ਉਹਦੇ 'ਤੇ ਥੋੜ੍ਹੀ ਜਿਹੀ ਗੱਲ ਕਰਨੀ ਤੁਹਾਡੇ ਨਾਲ ਅਸੀਂ ਜਾਇਜ਼ ਸਮਝਦੇ ਹਾਂ ਕਿ ਉਸ ਦੀ ਮੌਤ ਤੋਂ ਪਹਿਲਾਂ ਜਿਹੜੀਆਂ ਉੱਥੇ ਮਿਊਨਸੀਪਲ ਕੌਂਸਲਾਂ ਦੀਆਂ ਚੋਣਾਂ ਹੋਈਆਂ ਨੇ, ਕੁਛ ਦੂਜੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਦੋਨੇ ਨੈਸ਼ਨਲ NCP ਦੇ ਜਿਹੜੇ ਦੋਨੇ ਗੁੱਟ ਹੈ ਉਹ ਰਲ ਕੇ ਚੋਣਾਂ ਲੜੀਆਂ ਨੇ ਅਤੇ ਜਿਹੜੀ ਸਰਕਾਰ ਦੇ ਵਿੱਚ ਉਹ ਡਿਪਟੀ ਮੁੱਖ ਮੰਤਰੀ ਹੈ BJP ਅਤੇ ਸ਼ਿਵ ਸੈਨਾ ਸਿੰਦੇ ਵਾਲੀ, ਉਹਨਾਂ ਦੇ ਨਾਲ ਉਹਨਾਂ ਦੇ ਟਕਰਾਅ ਰਹੇ ਹੈ ਕਈ ਸਾਰੀਆਂ ਥਾਵਾਂ ਦੇ ਉੱਤੇ। ਅਤੇ ਗੱਲਾਂ ਚੱਲਦੀਆਂ ਰਹੀਆਂ ਵੀ ਦੋਨੇ ਜਿਹੜੇ NCP ਦੇ ਗੁੱਟ ਨੇ, ਜਿਹੜੀ ਨੈਸ਼ਨਲਿਸਟ ਕਾਂਗਰਸ ਪਾਰਟੀ ਜਿਹੜੀ ਸ਼ਰਦ ਪਵਾਰ ਵਾਲੀ ਹੈ ਅਤੇ ਉਹ ਅਜੀਤ ਪਵਾਰ ਵਾਲੀ, ਵੀ ਉਹ ਇਕੱਠੀਆਂ ਹੋ ਜਾਣਗੀਆਂ। ਪਹਿਲਾਂ ਉਹਨਾਂ ਨੇ ਉਹ ਤਰੀਕ ਜਿਹੜੀ ਹੈ ਰੱਖੀ ਸੀਗੀ ਵੀ ਅਸੀਂ 8 ਫਰਵਰੀ ਨੂੰ ਇਹਦਾ ਐਲਾਨ ਕਰਾਂਗੇ ਵੀ ਇਕੱਠੀਆਂ ਹੋ ਰਹੇ ਹਾਂ। ਫਿਰ ਉਹਦੇ 'ਚ ਕੋਈ ਅੜਿੱਕਾ ਆਇਆ ਕਿਸੇ ਤਰੀਕ ਦਾ ਅਤੇ ਫਿਰ ਉਹ 12 ਫਰਵਰੀ ਰੱਖ ਲਈ ਸੀ ਅਤੇ ਉਦੋਂ ਪਹਿਲਾਂ ਹੀ ਉਹਦੀ ਇੱਕ ਜਹਾਜ਼ ਦੇ ਇਸ ਕ੍ਰੈਸ਼ ਦੇ ਵਿੱਚ ਮੌਤ ਹੋ ਗਈ। ਉਸ ਕ੍ਰੈਸ਼ ਬਾਰੇ ਅੱਡ ਅੱਡ ਮੀਡੀਆ ਦੇ ਉੱਤੇ ਅੱਡ ਅੱਡ ਗੱਲਾਂ ਆ ਰਹੀਆਂ ਨੇ, ਕਿਉਂਕਿ ਭਰੋਸੇਯੋਗ ਕੋਈ ਗੱਲ ਨੂੰ ਮੰਨਿਆ ਨਹੀਂ ਜਾ ਸਕਦਾ, ਇਸ ਕਰਕੇ ਅਸੀਂ ਕੋਈ ਸਾਜ਼ਿਸ਼ ਜਾਂ ਦੂਜੇ ਤੀਜੇ ਦਾ ਇਲਜ਼ਾਮ ਨਹੀਂ ਲਾਉਂਦੇ। ਅਤੇ ਪਰ ਇੱਕ ਗੱਲ ਅਸੀਂ ਨੋਟ ਕਰਨੀ ਚਾਹੁੰਦੇ ਹਾਂ ਕਿ ਅਜੀਤ ਪਵਾਰ ਦੀ ਪਤਨੀ ਸੁਨੇਤਰਾ ਪਵਾਰ, ਜਿਹਨੇ ਬਾਰਾਮਤੀ ਤੋਂ ਆਪਣੀ ਹੀ ਨਣਦ ਜਿਹੜੀ ਸੁਪ੍ਰਿਆ ਸੂਲੇ ਹੈ, ਸ਼ਰਦ ਪਵਾਰ ਦੀ ਬੇਟੀ ਹੈ, ਉਹਦੇ ਖਿਲਾਫ ਚੋਣ ਲੜੀ, ਬਹੁਤ ਜ਼ਿਆਦਾ ਇੱਕ ਦੂਜੇ 'ਚ ਬਿਟਰਨੈਸ ਆਈ, ਉਸ ਨੇ ਕੱਲ੍ਹ ਡਿਪਟੀ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕ ਲਈ। ਅਜੇ ਪਤੀ ਦਾ ਮੇਰਾ ਖਿਆਲ ਹੈ ਕੋਈ ਕਿਸੇ ਤਰ੍ਹਾਂ ਦਾ ਜਿਹੜੀ ਕਿਰਿਆ ਵਗੈਰਾ ਅਜੇ ਹੋਈ ਨਹੀਂ, ਉਦੋਂ ਪਹਿਲਾਂ ਹੀ ਉਹ ਸਹੁੰ ਚੁੱਕ ਲਈ ਅਤੇ ਉਹ ਸਾਨੂੰ ਨਿੱਜੀ ਤੌਰ 'ਤੇ ਗੱਲ ਹੋਰ ਤਰ੍ਹਾਂ ਦੀ ਲੱਗਦੀ ਹੈ, ਮਾੜੀ ਲੱਗਦੀ ਹੈ। ਅਸੀਂ ਦੇਖਿਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਕਿਤੇ ਇਸ ਤਰ੍ਹਾਂ ਉਹਨਾਂ ਦੀ ਅਚਾਨਕ ਮੌਤ ਹੁੰਦੀ ਹੈ ਜਾਂ ਕੁਛ ਵੀ ਹੁੰਦਾ ਹੈ, ਤਾਂ ਕਿਉਂਕਿ ਪ੍ਰਧਾਨ ਮੰਤਰੀ ਦਾ ਅਹੁਦਾ ਜਾਂ ਮੁੱਖ ਮੰਤਰੀ ਦਾ ਅਹੁਦਾ ਖਾਲੀ ਨਹੀਂ ਛੱਡਿਆ ਜਾਂਦਾ, ਉਹ ਉਸੇ ਦਿਨ ਕਿਸੇ ਨਾ ਕਿਸੇ ਨੂੰ ਸਹੁੰ ਚੁਕਾਈ ਜਾਂਦੀ ਹੈ। ਉਹ ਜਵਾਹਰ ਲਾਲ ਨਹਿਰੂ ਤੋਂ ਬਾਅਦ ਐਕਟਿੰਗ ਪ੍ਰਧਾਨ ਮੰਤਰੀ ਦੇ ਤੌਰ 'ਤੇ ਗੁਲਜ਼ਾਰੀ ਲਾਲ ਨੰਦਾ ਨੂੰ ਸਹੁੰ ਚੁਕਾਈ ਗਈ। 13 ਦਿਨਾਂ ਬਾਅਦ ਉਹਨਾਂ ਨੇ ਨੇਤਾ ਚੁਣ ਲਿਆ ਲਾਲ ਬਹਾਦਰ ਸ਼ਾਸਤਰੀ ਨੂੰ, ਫਿਰ ਉਹਨਾਂ ਨੂੰ ਸਹੁੰ ਚੁਕਾ ਦਿੱਤੀ। ਲਾਲ ਬਹਾਦਰ ਸ਼ਾਸਤਰੀ ਜੀ ਦੀ ਮੌਤ ਤੋਂ ਬਾਅਦ ਫਿਰ ਗੁਲਜ਼ਾਰੀ ਲਾਲ ਨੰਦਾ ਨੂੰ ਸਹੁੰ ਚੁਕਾਈ ਗਈ ਅਤੇ ਫਿਰ ਉਸ ਤੋਂ ਕੁਛ ਦਿਨਾਂ ਬਾਅਦ ਉਹਨਾਂ ਨੂੰ ਚੁਕਾਈ ਗਈ। ਜੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਹੋਣ ਉਹ ਤਾਂ ਠੀਕ ਹੈ, ਡਿਪਟੀ ਮੁੱਖ ਮੰਤਰੀ ਕੋਈ ਵਿਧਾਨਕ ਸੰਵਿਧਾਨਕ ਅਹੁਦਾ ਨਹੀਂ, ਉਹ ਇੱਕ ਮੰਤਰੀ ਹੀ ਹੁੰਦਾ ਹੈ ਜਿਹਦਾ ਇੱਕ ਨਾਂ ਡਿਪਟੀ ਮੁੱਖ ਮੰਤਰੀ ਰੱਖ ਲਿਆ ਜਾਂਦਾ ਹੈ। ਅਤੇ ਉਹ ਡਿਪਟੀ ਮੁੱਖ ਮੰਤਰੀ ਨੂੰ ਸਹੁੰ ਚੁੱਕਣ ਦੀ ਐਡੀ ਕਾਹਲ ਜਿਹੜੀ ਹੈ, ਅਸੀਂ ਸਮਝਦੇ ਹਾਂ ਵੀ ਉਹ ਰਾਜਨੀਤਿਕ ਤੌਰ 'ਤੇ ਵੀ ਉਹਦੇ ਬਹੁਤ ਸਾਰੇ ਮਾਇਨੇ ਹੈ।
ਤੇ ਉਹ ਸ਼ਰਦ ਪਵਾਰ ਨੇ ਕਿਹਾ ਵੀ ਜਿਹੜੀ ਸਾਡੀ ਆਪਸੀ ਰਲੇਵੇਂ ਦੀ ਗੱਲਬਾਤ ਸੀਗੀ ਉਹ ਹੁਣ ਖਤਮ ਹੋ ਗਈ ਜਾਂ ਠੰਡੀ ਪੈ ਗਈ, ਉਹ ਰੁਕ ਗਈ, ਤੇ ਅੱਗੇ ਆਉਣ ਵਾਲਾ ਸਮਾਂ ਦੇਖਦੇ ਹਾਂ ਕੀ ਹੈ, ਕਿਉਂਕਿ ਹੋ ਸਕਦਾ ਵੀ ਉਹ ਦੋਨੇ ਧਿਰਾਂ ਨੇ ਬੀਜੇਪੀ ਦੇ ਵਿਰੋਧੀ ਤੌਰ 'ਤੇ ਇਕੱਠੇ ਹੋਣਾ ਹੋਵੇ ਜਾਂ ਬੀਜੇਪੀ ਦੇ ਨਾਲ ਰਲ ਕੇ ਕੋਈ ਬਾਰਗੇਨਿੰਗ ਵੱਡੀ ਕਰਨੀ ਹੋਵੇ। ਇਹ ਤਾਂ ਹੁਣ ਸਾਨੂੰ ਨਹੀਂ ਪਤਾ ਇਸ ਗੱਲ ਬਾਰੇ, ਪਰ ਇੱਕ ਪਾਸੜ ਤੌਰ 'ਤੇ ਸੁਨੇਤਰਾ ਪਵਾਰ ਹੈ ਜਿਹੜੀ ਬੀਜੇਪੀ ਦੇ ਨਾਲ ਮਿਲ ਕੇ ਸਹੁੰ ਚੁੱਕ ਲੈਂਦੀ ਹੈ। ਇਹ ਜਿਹੜੀ ਗੱਲ ਹੈ, ਇਹ ਸਮਝਦੇ ਹਾਂ ਵੀ ਅਸੀਂ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਦਾਲ 'ਚ ਕੁਛ ਕਾਲਾ ਹੈਗਾ। ਲਾਸਟ ਗੱਲ ਦੋਸਤੋ, ਉੱਤਰਾਖੰਡ ਦੇ ਦੇਹਰਾਦੂਨ ਦੇ ਵਿੱਚ 26 ਜਨਵਰੀ ਨੂੰ ਕੁਛ ਜਣੇ ਇੱਕ 70 ਸਾਲਾਂ ਦੇ ਮੁਸਲਿਮ ਬਜ਼ੁਰਗ ਨੂੰ, ਜਿਹੜਾ ਵਕੀਲ ਅਹਿਮਦ ਉਹਦਾ ਨਾਂ ਹੈ, ਉਸ ਦੇ ਨਾਲ ਖਹਿਬੜ ਰਹੇ ਸੀ, ਰੌਲਾ ਪਾ ਰਹੇ ਸੀ ਤੇ ਇੱਕ ਦੀਪਕ ਨਾਂ ਦਾ ਮੁੰਡਾ ਜਿਹੜਾ ਕਿ ਜਿੰਮ ਚਲਾਉਂਦਾ ਹੈ, ਉਹ ਆਪਦੇ ਦੋਸਤਾਂ ਨਾਲ ਖੜ੍ਹਾ ਸੀਗਾ। ਉਹਨੇ ਸੁਣਿਆ ਵੀ ਰੌਲਾ ਹੈਗਾ ਕੋਈ, ਉਹ ਉੱਥੇ ਜਾਂਦੇ ਹੈ, ਜਾ ਕੇ ਪੁੱਛ ਪੜਤਾਲ ਕਰਦੇ ਆ ਵੀ ਕੀ ਮਸਲਾ ਹੈਗਾ, ਤਾਂ ਉਹਨਾਂ ਨੂੰ ਮਸਲੇ ਦਾ ਇਹ ਪਤਾ ਲੱਗਦਾ ਵੀ ਉਹ ਜਿਹੜਾ ਮੁਸਲਿਮ ਬਜ਼ੁਰਗ ਹੈ ਉਸ ਦੀ ਦੁਕਾਨ ਦਾ ਨਾਮ ਬਾਬਾ ਹੈਗਾ। ਬਾਬਾ, ਉਸ ਦੀ ਦੁਕਾਨ ਦੇ ਨਾਂ ਦੇ ਵਿੱਚ ਬਾਬਾ ਸ਼ਬਦ ਹੈ। ਤੇ ਉਹ ਇਹ 'ਤੇ ਇਤਰਾਜ਼ ਕਰਦੇ ਆ ਵੀ ਤੂੰ ਹਿੰਦੂਆਂ ਵਾਲਾ ਨਾਂ ਕਿਵੇਂ ਰੱਖੀ ਫਿਰਦਾ, ਇਹਨਾਂ ਨੂੰ ਹਟਾ, ਇਸ ਤਰ੍ਹਾਂ ਕਰ। ਤੇ ਉਹ ਮੁੰਡਾ ਉਸ ਗੱਲ ਦੇ ਵਿੱਚ ਦਖਲ ਦਿੰਦਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਕੀ ਇਤਰਾਜ਼ ਹੈ, 30 ਸਾਲਾਂ ਤੋਂ ਇਹਦਾ ਨਾਂ ਹੈ, ਅੱਜ ਤਾਂ ਰੱਖਿਆ ਨਹੀਂ ਇਹਨੇ ਵੀ ਅੱਜ ਰੱਖਿਆ ਹੋਵੇ, ਤੇ ਤੁਹਾਨੂੰ ਇਹ ਕੀ ਤਕਲੀਫ ਹੋ ਗਈ? ਉਹ ਉਹਦੇ ਨਾਲ ਖਹਿਬੜਦੇ ਹੈ ਤੇ ਉਹਨੂੰ ਪੁੱਛਦੇ ਆ ਵੀ ਤੇਰਾ ਨਾਂ ਦੱਸ ਫਿਰ ਕੀ ਹੈ, ਤੂੰ ਕੌਣ ਹੈਗਾ? ਉਹ ਕਹਿੰਦਾ ਮੇਰਾ ਨਾਂ ਹੈ ਮੁਹੰਮਦ ਦੀਪਕ। ਉਹ ਜਾਣ ਕੇ, ਜਾਣ ਬੁੱਝ ਕੇ, ਉਹਦਾ ਨਾਂ ਦੀਪਕ ਕੁਮਾਰ ਹੈ, ਉਹ ਆਪਣੇ ਆਪ ਨੂੰ ਮੁਹੰਮਦ ਦੀਪਕ ਕਹਿ ਕੇ ਉਹਨਾਂ ਨੂੰ ਜਵਾਬ ਰਹਿਤ ਕਰ ਦਿੰਦਾ ਵੀ ਹਟ ਜਾਓ, ਤੇ ਉਹ ਉਸ ਵਕਤ ਹਟ ਜਾਂਦੇ ਹੈ। ਉਹਦੀ ਬੜੀ ਬੱਲੇ ਬੱਲੇ ਹੋਈ ਉਸ ਲੜਕੇ ਦੀ। ਤੇ ਹੁਣ ਖਬਰ ਇਹ ਹੈ ਕਿ ਵੀ ਉਸ ਲੜਕੇ ਦੇ ਖਿਲਾਫ ਪਹਿਲਾਂ ਤਾਂ ਸੋਸ਼ਲ ਮੀਡੀਆ 'ਤੇ ਬਹੁਤ ਬੜਾ ਜਹਾਦ ਖੜ੍ਹਾ ਕੀਤਾ ਗਿਆ। ਕੱਲ੍ਹ ਉੱਥੇ ਨੇੜੇ ਉਹਦੇ ਘਰ ਦੇ ਨੇੜੇ ਇੱਕ ਪਾਰਕ ਦੇ ਵਿੱਚ ਇਕੱਠੇ ਹੁੰਦੇ ਆ ਬਹੁਤ ਸਾਰੇ ਲੋਕ, ਉਹ ਉਹਦੇ ਪਰਿਵਾਰ ਨੂੰ ਤੇ ਉਹਨੂੰ ਉੱਥੇ ਧਮਕੀਆਂ ਦਿੰਦੇ ਆ, ਨਾਅਰੇਬਾਜ਼ੀ ਕਰਦੇ ਆ। ਪੁਲਿਸ ਕੋਲ ਖੜ੍ਹੀ ਹੈ, ਪੁਲਿਸ ਕਿਸੇ ਨੂੰ ਨਹੀਂ ਰੋਕਦੀ। ਤੇ ਉਹ ਮੁੰਡਾ ਫਿਰ ਉਹਨਾਂ ਦੀ ਸ਼ਿਕਾਇਤ ਦੇ ਦਿੰਦਾ ਪੁਲਿਸ ਕੋਲ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਉਹਨਾਂ ਦੇ ਵਿਰੁੱਧ ਨਹੀਂ ਕੀਤੀ ਜਿਹੜੀ ਉਹ ਭੜਕਾਹਟ ਦੀ ਪੈਦਾਵਾਰੀ ਕਾਰਵਾਈ ਕਰ ਰਹੇ ਹੈ, ਕਿਉਂਕਿ ਸਰਕਾਰ ਜਿਹੜੀ ਹੈ ਉਹ ਜਾਣ ਬੁੱਝ ਕੇ ਹਿੰਦੂ ਮੁਸਲਮ ਕਰਨ ਦਾ ਇੱਕ ਮੁੱਖ ਏਜੰਡਾ ਉਹਨਾਂ ਦਾ, ਜੇ ਵਿਕਾਸ ਦਾ ਏਜੰਡਾ ਕਹਿਣਾ ਹੋਵੇ ਭਾਰਤ ਦਾ, ਤਾਂ ਵਿਕਾਸ ਦਾ ਏਜੰਡਾ ਇਹ ਹੈ ਵੀ ਹਿੰਦੂ ਮੁਸਲਮ ਦੇ ਤਣਾਅ ਦੇ ਵਿਕਾਸ ਦਾ ਏਜੰਡਾ ਹੈ ਉਹ, ਹੋਰ ਕੋਈ ਏਜੰਡਾ ਨਹੀਂ ਵਿਕਾਸ ਦਾ ਹੈਗਾ। ਸੋ ਉਸ ਨੇ ਕੱਲ੍ਹ ਵੀ ਆਪਣੀ ਰਿਐਕਸ਼ਨ ਦਿੱਤੀ ਵੀ ਮੈਨੂੰ ਆਪਣੇ ਕੀਤੇ ਤੇ ਮਾਣ ਹੈ, ਮੈਨੂੰ ਕੋਈ ਅਫਸੋਸ ਨਹੀਂ ਹੈ ਕਿ ਵੀ ਮੈਂ ਜੋ ਕੀਤਾ ਉਹ ਗਲਤ ਹੈਗਾ, ਕੋਈ ਗੱਲ ਨਹੀਂ, ਉਹ ਜੋ ਕਰਦੇ ਆ ਕਰਨ, ਮੈਂ ਆਪਣੀ ਗੱਲ ਤੇ ਅਡਿੱਗ ਹਾਂ ਕਿ ਮੈਂ ਠੀਕ ਕੀਤਾ। ਕਿਸੇ ਬਜ਼ੁਰਗ, 70 ਸਾਲੇ ਬਜ਼ੁਰਗ ਨੂੰ ਪਰੇਸ਼ਾਨ ਕਰ ਰਹੇ ਹੈ ਕੋਈ ਭੀੜ, ਮੈਂ ਉਹਨਾਂ ਨੂੰ ਹਟਾ ਕੇ ਠੀਕ ਕੀਤਾ ਹੈਗਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।